ਸਰ ਕੀ ਹੈ ਮਾਮਲਾ ਜਿਹੜੀ ਅੱਜ ਇੱਥੇ ਮੈਨਾ ਚੌਂਕ ਦੇ ਵਿੱਚ ਕੋਈ ਗੋਲੀ ਚੱਲੀ ਦਾ ਦੱਸਦੇ ਨੇ ਇਹ ਇਹ ਮੁੰਡਾ ਇੱਕ ਨਰਮਲ ਲਾਦਾ ਜੋ ਵਿਅਕਤੀ ਸੀਗਾ ਇਹ ਬਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਹੈ ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਤੋਂ ਨਿਕਲਿਆ ਸੀਗਾ ਦੁਕਾਨ ਦੇ ਦੋ ਮੈਨਾ ਚੌਂਕ ਦੇ ਵਿੱਚ ਆਪਣੇ ਸ਼ਾਪ ਜਿੱਥੇ ਕੰਮ ਕਰਦਾ ਹੈ ਉਹ ਤੋਂ ਦੋ ਜਣੇ ਸਕੂਟਰੀ ਤੋਂ ਨਿਕਲੇ ਸੀ ਪਿੱਛੇ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦੇ ਨੇ ਆ ਗਏ ਪਹਿਲਾ ਮੋਟਰਸਾਈਕਲ ਜਿਹੜੀ ਜਿਹੜਾ ਲਾਟ ਮਾਰ ਕੇ ਦਿੱਤੀ ਦੇਖ ਲਿਆ ਬੋਤਲਵਾ ਦੇ ਨਾਲ ਫਾਇਰ ਕਰਦੇ ਜਿਹਦੇ ਨਾਲ ਜਿਹੜੀ ਨਿਰਮਲ ਸਿੰਘ ਅਕੋ ਤੇ ਫਾਇਰ ਲੱਗਿਆ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪਤਲ ਇੱਥੇ ਭੇਜਿਆ ਸਰ ਕੀ ਹਾਲਾਤ ਨੇ ਜੋ ਡਾਕਟਰ ਦੇ ਵੱਲੋਂ ਤਾਂ ਡਿਕਲੇਅਰ ਕਰ ਦਿੱਤਾ ਗਿਆ ਵੀ ਉਹਨੇ ਜਲਦੇ ਆ ਉਹਨੂੰ ਇੱਥੇ ਸਿਵਲ ਹਸਪਤਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਉਹ ਤੋਂ ਸਾਡੇ ਜਿਹੜੀ ਮੌਕੇ ਦੇ ਪਾਰਟੀ ਪਹੁੰਚੀ ਹੈ ਸਿਵਲ ਹਸਪਤਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਜਿਹੜੀ ਇੱਥੇ ਜਾ ਕੇ ਪਹੁੰਚੋ ਸਾਰਨਾਂ ਦਾ ਪਤਾ ਲੱਗਿਆ ਕਿ ਕਿੰਨਾ ਦਾ ਮੁੰਡਾ ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਵਾਰੀ ਦੇ ਵਿੱਚ ਇਹੀ ਹੈ ਕਿ ਉਹ ਡੰਡਾ ਤਾਂ ਰਹਿਣ ਵਾਲਾ ਮਹਿਣਾ ਚੌਕ ਦੇ ਵਿੱਚ ਸ਼ਾਇਦ ਇਹਦਾ ਘਰ ਹੈ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਕਿੰਨੇ ਰਾਉਂਡ ਫਾਇਰ ਹੋਏ ਸਰ ਦੇਖੋ ਫਲਾਵ ਹੈ ਜੇ ਇਸ ਵਾਰ ਇੱਕ ਹੈ ਨਾ ਜਿਹੜਾ ਹੈਗਾ ਪ੍ਰੀਮੀਨਿਟ ਸਟੇਜ ਹੈ ਤਿੰਨ ਚਾਰ ਰਾਉਂਡ ਫਾਇਰ ਕੀਤੇ ਆ ਉਹਦੇ ਵਿੱਚ ਇੱਕ ਤਾਂ ਗੋਲੀ ਇਹਦੇ ਲੱਗੀ ਹੋਈ ਹੈ ਅੱਖ ਦੇ ਕਰੀਬ ਜਿਹੜੀ ਹੈਗੀ ਹੈ ਬਾਕੀ ਜਿਹੜਾ ਫਰਦਰ ਜਿਹੜੀ ਹੈਗੀ ਜਿਹੜੀ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸਰ ਮੋਢਲੇ ਹਰਾਤਾਂ ਤੋਂ ਵੀ ਸੀਸੀਟੀਵੀ ਕੈਮਰਾਜ਼ ਦਾ ਹੋਰ ਸਾਹਮਣੇ ਆ ਹੋਵੇ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਟਿੰਡਾ ਵੱਲੋਂ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਵਾਖੂ ਬੁਣਾ ਦਿੱਤੀਆਂ ਨੇ ਸੋ ਇਸ ਸੀਰੀਅਰ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਰਦਰ ਜਿਹੜੇ ਟੈਕਨੀਕਲ ਚੀਜ਼ਾਂ ਅਨਲਾਈਜ਼ ਕਰਕੇ ਇਹ ਪਤਾ ਲਗਾਇਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ ਕਿਉਂ ਸੀਗਾ ਤੇ ਬਜਾ ਰਜ ਜਲਦੀ ਪਤਾ ਕਰ ਲੀ ਜਾਊਗਾ ਸਰ ਵੈਪਨ ਕਿਹੜਾ ਯੂਜ਼ ਹੋਇਆ ਕੁਝ ਪਤਾ ਲੱਗਿਆ ਇਹ ਦੇਖੋ ਵੈਪਨ ਬਾਰੇ ਜੇ ਕਲੀਅਰ ਨਹੀਂ ਕਹਿ ਦੱਸ ਸਕਦਾ ਪਿਸਟਲ ਸੀਗਾ ਵਾਲਵਰ ਸੀਗਾ ਬਟ ਆਈ ਥਿੰਕ ਇਹਨੇ ਚਾਰ ਰਾਊਂਡ ਜਿਹੜੇ ਹੈਗੇ ਉਹਨਾਂ ਦਾ ਫਾਇਰ ਕੀਤਾ ਕੈਟਰਿਜ ਮਿਲੇ ਸਰ ਹਾਂ ਫਿਰ ਅਸੀਂ ਅਸੀਂ ਫੋਰੈਂਸਿਕ ਟੀਮ ਬੁ Thank you. Thank you.